ਸਤਿ ਸ਼੍ਰੀ ਅਕਾਲ ਜੀ, ਅਸੀਂ ਫੌਜੀ ਬੁਟੀਕ ਮੰਡਾਲੀ ਤੋਂ ਅਸੀਂ ਲੈ ਕੇ ਆਏ ਹਾਂ ਪ੍ਰਿੰਟ ਸੂਟ। ਦੇਖੋ ਜੀ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਦੇਖੋ, ਇਹਦੇ ਵਿੱਚ ਬਹੁਤ ਸਾਰੇ ਪ੍ਰਿੰਟ ਨੇ। ਦੇਖੋ ਜੀ, ਲਾਈਨ ਵਾਲਾ ਪ੍ਰਿੰਟ ਹੈ। ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ, ਤੇ ਕੱਲਾ ਐਵੇਂ ਪ੍ਰਿੰਟਡ ਸੂਟ ਮੰਗਵਾਉਣਾ ਤਾਂ ਐਵੇਂ ਵੀ ਮੰਗਵਾ ਸਕਦੇ ਹੋ। ਇਹ ਸੂਟ ਤੁਹਾਨੂੰ ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਪਊਗਾ। ਦੇਖੋ ਜੀ, ਡਿਜ਼ਾਈਨ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਨੇ। ਦੇਖੋ ਜੀ, ਮੈਚਿੰਗ ਬਣਵਾਉਣਾ ਤਾਂ ਮੈਚਿੰਗ ਵੀ ਬਣਵਾ ਸਕਦੇ ਹੋ, ਆਲ ਓਵਰ ਬਣਵਾਉਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਦੇਖੋ ਜੀ, ਨੇੜੇ ਤੋਂ ਡਿਜ਼ਾਈਨ ਦੇਖ ਸਕਦੇ ਹੋ। ਇੱਕ ਸੂਟ ਮੰਗਵਾਉਂਗੇ। ਦੇਖੋ ਜੀ, ਡਿਜ਼ਾਈਨਿੰਗ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਡਿਜ਼ਾਈਨ ਆ, ਪ੍ਰਿੰਟ ਬਹੁਤ ਸੋਹਣਾ। ਤਿੰਨ ਸੂਟ ਮੰਗਾਉਂਗੇ ਤਾਂ ਸ਼ਿਪਿੰਗ ਬਿਲਕੁਲ ਫ੍ਰੀ ਹੈ। ਇੱਕ ਸੂਟ ਦੇ ਨਾਲ ਲੱਗੂਗਾ ਚਾਰਜ 50 ਰੁਪਏ, ਕਿਉਂਕਿ ਅਸੀਂ ਡਾਕ ਰਾਹੀਂ ਕਰਦੇ ਹਾਂ। ਦੇਖੋ ਜੀ, ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਨੇ। ਬਿਲਕੁਲ ਕਾਟਨ ਦਾ ਕੱਪੜਾ, ਇਹਦੇ ਵਿੱਚ ਬਿਲਕੁਲ ਵੀ ਰਲਾ ਨਹੀਂ ਹੈਗਾ, ਸੌਫਟ ਵਾਲਾ ਕੱਪੜਾ, ਵਧੀਆ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਆ ਦੇਖੋ ਜੀ, ਇਸੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਦੋ ਕਲਰ ਇਹ ਹੋ ਗਏ ਤੇ ਇੱਕ ਇਹ ਨੀਚੇ ਵਾਲਾ ਕਲਰ ਹੋ ਗਿਆ। ਦੇਖੋ ਜੀ, ਤਿੰਨ ਕਲਰ ਨੇ ਇਹਦੇ ਵਿੱਚ। ਇਹਨਾਂ ਨਾਲ ਮੈਚਿੰਗ ਸਲਵਾਰ ਲੈਣੀ ਹੈ, ਮੈਚਿੰਗ ਵੀ ਲੈ ਸਕਦੇ ਹੋ। ਇਹ ਵਿਦਆਊਟ ਦੁਪੱਟੇ ਤੋਂ ਸੂਟ ਨੇ ਜੀ। ਸਿਰਫ 500 ਰੁਪਏ ਦਾ, ਸਿਰਫ 500 ਰੁਪਏ ਦਾ ਸੂਟ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ। ਦੇਖੋ ਜੀ, ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇ, ਨਵੇਂ ਪ੍ਰਿੰਟ ਦੇ ਵਿੱਚ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਜੋ ਕਿ ਸਾਡੇ ਨੇੜੇ ਪੈਂਦੇ ਪਿੰਡ ਆ, ਉਹ ਆ ਕੇ ਵੀ ਲਿਜਾ ਸਕਦੇ ਨੇ। ਦੇਖੋ ਜੀ, ਕੋਰੀਅਰ ਰਾਹੀਂ ਮੰਗਵਾਉਣਾ ਤਾਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ ਤੁਸੀਂ, ਆਨਲਾਈਨ ਵੀ ਘਰ ਬੈਠੇ ਮੰਗਵਾ ਸਕਦੇ ਹੋ ਜੀ। ਬਹੁਤ ਸੋਹਣੇ ਦੇਖੋ ਜੀ design, light colour, dark colour. ਜਿਵੇਂ ਕਿ ਇਹ ਸੂਟ ਆ, ਇਹ ਚੈੱਕ ਦੇ ਵਿੱਚ ਆਲ ਓਵਰ ਮੰਗਵਾਉਣਾ, ਆਲ ਓਵਰ ਵੀ ਮਿਲ ਜੂਗਾ। ਇਹਦੇ ਨਾਲ ਤੁਸੀਂ ਕੰਟਰਾਸਟ ਕਰਨੀ ਆ ਤਾਂ ਕੰਟਰਾਸਟ ਵੀ ਕਰਵਾ ਸਕਦੇ ਹੋ। ਦੇਖੋ ਜੀ, ਮੈਚਿੰਗ ਵੀ ਮਿਲ ਜਾਣਗੇ, ਆਲ ਓਵਰ ਮੰਗਵਾਉਣੇ ਆ ਤਾਂ ਆਲ ਓਵਰ ਵੀ ਮਿਲ ਜਾਣਗੇ। 3.5 ਮੀਟਰ ਦੀ ਕੱਟ ਹੈ ਜੀ, ਵੱਡੇ ਪਣੇ ਦੇ ਵਿੱਚ ਨੇ, ਬਹੁਤ ਹੀ ਸੋਹਣਾ ਸੂਟ ਨੇ। ਦੇਖੋ ਜੀ, ਕੱਪੜਾ ਫੁੱਲ ਹੋਊਗਾ।
ਦੇਖੋ ਜੀ, ਇਹ ਕਲਰ ਆ ਗਿਆ ਇਹਦੇ ਵਿੱਚ ਤੇ ਇੱਕ ਚੈੱਕ ਦੇ ਵਿੱਚ ਇਹ ਕਲਰ ਆ ਗਿਆ, ਇੱਕ ਚੈੱਕ ਦੇ ਵਿੱਚ ਇਹ ਕਲਰ ਆ ਗਿਆ। ਇਹਨਾਂ ਨਾਲ ਤੁਸੀਂ ਮੈਚਿੰਗ ਕਰਨੀ ਆ ਤਾਂ ਮੈਚਿੰਗ ਵੀ ਕਰਵਾ ਸਕਦੇ ਹੋ, ਵਰਕ ਕਰਵਾਉਣਾ ਇਹਨਾਂ ਦੇ ਉੱਪਰ ਤਾਂ ਵਰਕ ਵੀ ਕਰਵਾ ਸਕਦੇ ਹੋ। ਦੇਖੋ ਜੀ, ਜਿਵੇਂ ਕਿ ਇਹ ਲਾਈਨ ਵਾਲਾ ਸੂਟ ਆ, ਇਹਦੇ ਨਾਲ ਇਸ ਤਰ੍ਹਾਂ ਦਾ ਕੰਟਰਾਸਟ ਵੀ ਹੋਊਗਾ, ਇਸ ਤਰ੍ਹਾਂ ਦਾ ਕੰਟਰਾਸਟ ਕਰਨਾ ਇਸ ਤਰ੍ਹਾਂ ਦਾ ਵੀ ਕਰ ਸਕਦੇ ਹੋ। ਦੇਖੋ ਜੀ, ਪ੍ਰਿੰਟ ਕਮੀਜ਼ ਦੇ ਨਾਲ ਲਾਈਨ ਵਾਲੀ ਸਲਵਾਰ ਬਣਾਉਣੀ ਆ ਤਾਂ ਇਸ ਤਰ੍ਹਾਂ ਵੀ ਦੇ ਦਾਂਗੇ ਬਣਾ ਕੇ। ਬਾਕੀ ਜੀ ਅਸੀਂ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦਿਖਾਇਆ ਕਰਾਂਗੇ, ਸੋਹਣੇ ਸੋਹਣੇ ਸੂਟ। ਤੋ ਜਿਨ੍ਹਾਂ ਨੇ ਵੀ ਮੰਗਵਾਉਣੇ ਨੇ ਜਲਦੀ ਜਲਦੀ ਆਰਡਰ ਕਰਕੇ ਇਹ ਸੂਟ ਮੰਗਵਾ ਸਕਦੇ ਹੋ। ਬਾਕੀ ਤੁਹਾਨੂੰ ਇੱਕ ਮੈਂ ਦਿਖਾਉਣੀ ਆ ਹੋਰ ਡਿਜ਼ਾਈਨ ਜੋ ਕਿ ਸਾਈਬਾ ਪ੍ਰਿੰਟ ਦੇ ਵਿੱਚ ਆ। ਇਹ ਸੂਟ 700 750 ਦੀ ਰੇਂਜ ਦੇ ਵਿੱਚ ਬਣੂਗਾ, ਪ੍ਰਿੰਟ ਦੇ ਵਿੱਚ ਆ। ਦੇਖੋ ਜੀ ਤੁਸੀਂ ਇਹਦੀ ਡਿਜ਼ਾਈਨਿੰਗ। ਤੁਹਾਨੂੰ ਇਸ ਤਰ੍ਹਾਂ ਦੇ ਸਾਈਬਾ ਪ੍ਰਿੰਟ ਦੇ ਵਿੱਚ ਸੂਟ ਚਾਹੀਦੇ ਨੇ ਤਾਂ ਤੁਹਾਨੂੰ ਇਸ ਤਰ੍ਹਾਂ ਦੇ ਵੀ ਲਿਆ ਕੇ ਦਿੱਤੇ ਜਾਣਗੇ, ਪਰ ਇਸ ਟਾਈਮ ਮੈਂ ਇੱਕ ਸੂਟ ਹੀ ਲੈ ਕੇ ਆਈ ਹਾਂ ਕਿਉਂਕਿ ਕਈ ਵਾਰ ਕਿਸੇ ਕਸਟਮਰ ਦੀ ਡਿਮਾਂਡ ਕਿਸ ਤਰ੍ਹਾਂ ਦੀ ਹੁੰਦੀ ਆ। ਜਿਸ ਤਰ੍ਹਾਂ ਦੇ ਵੀ ਤੁਹਾਨੂੰ ਸੂਟ ਚਾਹੀਦੇ ਨੇ, ਅਸੀਂ ਸੂਟ ਵਧੀਆ ਹੀ ਕੰਪਨੀ ਦੇ ਲੈ ਕੇ ਆਉਣੇ ਆ, ਤਾਂ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਲਿਆ ਕੇ ਦੇਵਾਂਗੇ। ਬਾਕੀ ਸੋਹਣੇ ਸੋਹਣੇ ਸੂਟ ਸਾਡੇ ਦੇਖਿਆ ਕਰੋ YouTube channel ਤੇ, Instagram page ਤੇ। ਜੀ ਕਾਟਨ ਦੇ ਦੁਪੱਟੇ ਨੇ, ਗੰਗਾ ਦਾ ਦੁਪੱਟਾ, ਫੁੱਲ 2.5 ਮੀਟਰ ਦਾ ਦੁਪੱਟਾ ਜੀ। ਕਲਰ ਦੇਖ ਸਕਦੇ ਹੋ, ਲਾਈਟ ਕਲਰ ਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਸੌਫਟ ਵਾਲਾ ਦੁਪੱਟਾ ਹੈ। ਦੇਖੋ ਜੀ, ਸਾਰੇ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਨੇ। ਦੇਖੋ ਜੀ, ਬਹੁਤ ਸੋਹਣੇ ਨੇ, ਸੌਫਟ ਦੁਪੱਟੇ ਨੇ, ਫੁੱਲ 2.5 ਮੀਟਰ ਦਾ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ। ਦੇਖੋ ਜੀ, ਡਿਜ਼ਾਈਨ ਦੇਖੋ, ਅਲੱਗ-ਅਲੱਗ ਡਿਜ਼ਾਈਨ। ਹੁਣ ਦਿਖਾਉਣੇ ਤੁਹਾਨੂੰ ਦੂਸਰਾ ਡਿਜ਼ਾਈਨ, ਇਹ ਮਾਸੀ ਦੇ ਵਿੱਚ ਨੇ। ਦੇਖੋ, ਇਹ ਡਿਜ਼ਾਈਨ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ। ਦੇਖੋ ਜੀ, ਕਲਰ ਕਲਰ ਬਹੁਤ ਸੋਹਣੇ ਨੇ, ਕੰਟਰਾਸਟ ਬਹੁਤ ਸੋਹਣੇ ਕਲਰ ਕੰਟਰਾਸਟ। ਦੇਖੋ ਜੀ, ਤੁਸੀਂ ਸਾਡੇ ਤੋਂ ਘਰ ਬੈਠੇ ਮੰਗਵਾ ਸਕਦੇ ਹੋ, ਜੋ ਕਿ ਤੁਹਾਨੂੰ ਕੱਪੜੇ ਦਿਖਾਏ ਨੇ, ਦੁਪੱਟੇ ਦਿਖਾਏ ਨੇ। ਬਾਕੀ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।